Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪੰਜਾਬ ਦੇ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਨੇ ਇੱਕ ਡਿਫਾਲਟਰ ਰੀਅਲ ਅਸਟੇਟ ਕੰਪਨੀ ਦੇ ਪ੍ਰੋਕਲੇਮਡ ਅਫੈਂਡਰ ਘੋਸ਼ਿਤ ਮਾਲਿਕ ਨੂੰ ਸਨਮਾਨਿਤ ਕੀਤਾ। ਮੋਹਾਲੀ ਪੁਲਿਸ ਇਸ ਪੀਓ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਹੁਣ ਤੱਕ ਨਾਕਾਮਯਾਬ ਰਹੀ ਹੈ, ਭਾਵੇਂ ਉਹ ਖੁੱਲ੍ਹਾ ਫਿਰ ਰਿਹਾ। ਪਹਿਲਾਂ ਖਬਰ ਸੰਖੇਪ ਤੇ ਫਿਰ ਦਿਆਂਗੇ ਵਿਸਤਾਰ। ਸੈਕਟਰ ਛਿਆਹਠ ਮੋਹਾਲੀ 'ਚ ਇੱਕ ਰਿਹਾਇਸ਼ੀ ਅਤੇ ਸਨਅਤੀ ਪਲਾਟਾਂ ਵਾਲੇ ਪ੍ਰੋਜੈਕਟ ਐਰੋਪੋਲਿਸ ਨੇ ਪੰਜਾਬ ਸਰਕਾਰ ਦੇ ਇੱਕ ਸੌ ਕਰੋੜ ਰੁਪਏ ਦੇਣੇ ਹੈ ਅਤੇ ਦੋ ਹਜ਼ਾਰ ਨੌ ਤੋਂ ਚੱਲੀ ਕੰਪਨੀ ਦੇ ਕਰੀਬ ਇੱਕ ਸੌ ਤੀਹ ਪਲਾਟ ਅਲਾਟੀਆਂ ਤੋਂ ਕਰੋੜਾਂ ਰੁਪਏ ਲੈ ਕੇ ਪਲਾਟਾਂ ਦਾ ਪੋਜੈਸ਼ਨ ਹੁਣ ਤੱਕ ਨਹੀਂ ਦਿੱਤਾ। ਕੁੱਲ ਪਲਾਟ ਇਸ ਕੰਪਨੀ ਦੇ ਵਿੱਚ ਨੇ ਨੌ ਸੌ। ਇਸ ਠੱਗ ਕੰਪਨੀ ਦੇ ਪ੍ਰਮੋਟਰ ਹਨ ਤਜਿੰਦਰ ਸਿੰਘ ਭਾਟੀਆ, ਜੋ ਅਦਾਲਤ ਵੱਲੋਂ ਪੀਓ ਘੋਸ਼ਿਤ ਕੀਤੇ ਜਾ ਚੁੱਕੇ ਨੇ। ਦੋ ਹਜ਼ਾਰ ਸੋਲਾਂ 'ਚ ਤਿੰਨ ਸਾਲ ਦੀ ਇਹਨਾਂ ਨੂੰ ਕੈਦ ਵੀ ਹੋ ਚੁੱਕੀ ਹੈ, ਪਰ ਇਹਨਾਂ ਦੀ ਚੱਲਦੀ ਇੰਨੀ ਹੈ ਕਿ ਮੋਹਾਲੀ ਪੁਲਿਸ ਨੂੰ ਆਪਣੀ ਜੇਬ 'ਚ ਪਾਈ ਫਿਰਦਾ। ਇੱਥੋਂ ਤੱਕ ਕਿ ਪੰਜਾਬ ਦੇ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਨੇ ਇਸ ਕੰਪਨੀ ਨੂੰ ਬੈਸਟ ਪ੍ਰੋਜੈਕਟ ਦਾ ਇਨਾਮ ਵੀ ਦਿੱਤਾ। ਸਕਰੀਨ ਤੇ ਇਹ ਫੋਟੋਆਂ ਤੁਸੀਂ ਦੇਖ ਸਕਦੇ ਹੋ। ਇਹ ਅਵਾਰਡ ਸਰਵਾ ਰਿਤੂ ਫਾਊਂਡੇਸ਼ਨ, ਜਿਸ ਨੂੰ ਐਸ ਆਰ ਐਫ ਵਜੋਂ ਜਾਣਿਆ ਜਾਂਦਾ ਹੈ, ਨੇ ਫਾਈਨੈਂਸ ਮਿਨਿਸਟਰ ਤੋਂ ਆਪਣੇ ਇੱਕ ਪ੍ਰੋਗਰਾਮ ਦੇ ਵਿੱਚ ਦਵਾਇਆ। ਹੁਣ ਤੁਸੀਂ ਇਸ ਕੰਪਨੀ ਦੇ ਮਾਲਕ ਸਾਜਨ ਸ਼ਰਮਾ ਦੀ ਤਸਵੀਰ ਦੇਖੋ। ਐਫ ਐਮ ਚੀਮਾ ਨੂੰ ਜਵਾਬ ਨਹੀਂ ਆਉਂਦਾ ਹੁਣ ਜਦੋਂ ਅਸੀਂ ਸਵਾਲ ਪੁੱਛੇ। ਆਹ ਤੁਸੀਂ ਸਵਾਲ ਸਕਰੀਨ ਤੇ ਵੇਖੋ, ਜਿਹੜਾ ਮੈਸੇਜ ਅਸੀਂ ਫਾਈਨੈਂਸ ਮਿਨਿਸਟਰ ਚੀਮਾ ਨੂੰ ਪਾਇਆ। ਐਰੋਪੋਲਿਸ ਕੰਪਨੀ ਦੇ ਮਾਲਕਾਂ ਨੂੰ ਵੀ ਕੋਈ ਜਵਾਬ ਸਾਡੇ ਸਵਾਲਾਂ ਦਾ ਨਹੀਂ ਆਉਂਦਾ ਤੇ ਕੋਈ ਖਾਸ ਜਵਾਬ ਸਾਜਨ ਸ਼ਰਮਾ ਨੂੰ ਵੀ ਨਹੀਂ ਆਉਂਦਾ, ਜਿਹੜੇ ਮਾਲਕ ਨੇ ਐਸ ਆਰ ਫਾਊਂਡੇਸ਼ਨ ਦੇ, ਜਿਨ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਇਹ ਅਵਾਰਡ ਇਸ ਠੱਗ ਕੰਪਨੀ ਦੇ ਮਾਲਕ ਤਜਿੰਦਰ ਭਾਟੀਆ ਨੂੰ ਦਿੱਤਾ ਗਿਆ। ਹੁਣ ਸੁਣੋ ਖਬਰ ਵਿਸਤਾਰ 'ਚ। ਕੁਝ ਤਸਵੀਰਾਂ ਦੁਬਾਰਾ ਨਜ਼ਰ ਮਾਰ ਲਓ। ਪਹਿਲੀ ਹੈ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਦੀ, ਤਜਿੰਦਰ ਭਾਟੀਆ ਨੂੰ ਇਨਾਮ ਦੇ ਰਹੇ ਨੇ। ਦੂਜੀ ਫੋਟੋ ਜਨਾਬ ਭਾਟੀਆ ਦੀ ਇਕੱਲੇ ਖੜਿਆਂ ਦੀ ਹੈ, ਦਸਤਾਰ ਸਜਾਈ ਹੈ, ਟੌਰ ਨਾਲ ਖੜੇ ਨਜ਼ਰ ਆਉਂਦੇ ਨੇ। ਅੱਗੇ ਤੁਸੀਂ ਦੇਖੋ ਐਰੋਪੋਲਿਸ ਕੰਪਨੀ ਦੀ ਵੈਬਸਾਈਟ ਤੇ ਲਏ ਹੋਏ ਕੁਝ ਸਕਰੀਨਸ਼ਾਟ।
ਕਿਵੇਂ ਗੁੰਮਰਾਹ ਕੁੰਨ ਕੀਤੀਆਂ ਗੱਲਾਂ ਇਸ ਵੈਬਸਾਈਟ ਦੇ ਵਿੱਚ ਲਿਖੀਆਂ ਹੋਈਆਂ ਨੇ। ਇੱਕ ਲਾਈਨ ਪੜ੍ਹ ਕੇ ਸੁਣਾਉਣਾ। ਕਹਿੰਦੇ ਜੀ, Aeropolis City, the city of today and tomorrow. ਇਹ ਕਹਿੰਦੇ ਉਹ ਸ਼ਹਿਰ ਹੈ ਜਿਹੜਾ ਅੱਜ ਦਾ ਤੇ ਕੱਲ੍ਹ ਦਾ ਵੀ ਇਹ ਸ਼ਹਿਰ ਹੈ। ਪਲਾਟ ਕਿਸੇ ਨੂੰ ਦਿੰਦੇ ਨਹੀਂ। ਹੁਣ ਦੇਖੋ ਐਸ ਆਰ ਐਫ ਦੇ ਸੱਜਣ ਸ਼ਰਮਾ ਦੀ ਦੁਬਾਰਾ ਤਸਵੀਰ। ਉਹ ਇੱਕ ਪ੍ਰੋਗਰਾਮ 'ਚ ਕੁਝ ਬੈਠੇ ਬੋਲ ਰਹੇ ਨੇ, ਕਿਸੇ ਨੂੰ ਇੰਟਰਵਿਊ ਦੇ ਰਹੇ ਨੇ। ਜਦੋਂ ਸੰਪਰਕ ਕੀਤਾ ਸਾਜਨ ਸ਼ਰਮਾ ਜੀ ਨਾਲ ਤਾਂ ਉਹ ਕਹਿੰਦੇ ਕਿ ਏਰੋਪੋਲਿਸ ਵਾਲੇ ਤੇਜਿੰਦਰ ਭਾਟੀਆ ਜੀ ਸਾਡੇ ਏਸ ਸਪੋਰਟਰ ਨੇ। ਹੁਣ ਇਸ ਦਾ ਮਤਲਬ ਨਿਕਲਦਾ ਕਿ ਵਧੀਆ ਘੋੜਾ ਹੋਵੇ ਜਿਹੜਾ ਸਿਰੇ ਦਾ, ਏਸ ਘੋੜਾ ਹੋ ਗਿਆ, ਸਪੋਰਟਰ ਮੀਨਜ਼ ਹਮਾਇਤੀ ਹੋ ਗਿਆ। ਕਹਿੰਦੇ ਸਾਡੇ ਬਹੁਤ ਵਧੀਆ ਸਿਰੇ ਦੇ ਹਮਾਇਤੀ ਨੇ। ਜਦੋਂ ਉਹਨਾਂ ਪੁੱਛਿਆ ਕਿ ਤੁਹਾਨੂੰ ਪਤਾ ਹੈ ਕਿ ਕੀ ਇਹ ਕੰਪਨੀ ਡਿਫਾਲਟਰ ਹੈ, ਫਿਰ ਉਹਨੂੰ ਦੱਸਿਆ ਕਿ ਇਹ ਬੰਦਾ ਭਾਟੀਆ ਤਾਂ ਪ੍ਰੋਕਲੇਮਡ ਅਫੈਂਡਰ ਵੀ ਡਿਕਲੇਅਰ ਅਦਾਲਤ ਨੇ ਕੀਤਾ ਹੋਇਆ, ਇਹਨੂੰ ਇਸ਼ਤਿਹਾਰੀ ਮੁਜਰਮ ਘੋਸ਼ਿਤ ਕੀਤਾ ਜਾ ਚੁੱਕਿਆ। ਫਿਰ ਸਾਜਨ ਕੁਮਾਰ ਸ਼ਰਮਾ ਜੀ ਹੈਰਾਨ ਰਹਿ ਗਏ, ਕਹਿੰਦੇ ਜੀ ਇਹ ਤਾਂ ਫਿਰ ਮੈਨੂੰ ਪਤਾ ਨਹੀਂ ਸੀ। ਮੈਂ ਕਿਹਾ ਜੀ ਸਪੋਰਟ ਤਾਂ ਤੁਸੀਂ ਲੈ ਲਈ ਇਸ ਇਸ ਸਪੋਰਟਰ ਤੋਂ, ਤੇ ਫਿਰ ਸਪੋਰਟ ਕਿੰਨੇ ਕੁ ਲੱਖ ਦੀ ਹੋਈ? ਕਹਿੰਦੇ ਵੱਖ-ਵੱਖ ਸਾਡੇ ਜਿਹੜੇ ਸਪੋਰਟਰ ਆ ਵੱਖ-ਵੱਖ ਰਕਮਾਂ 'ਚ ਸਾਨੂੰ ਸਪੋਰਟ ਕਰਦੇ ਆ। ਅੱਗੇ ਕਹਿੰਦੇ ਕਿ ਮੈਨੂੰ ਪੰਜਾਬ ਦਾ ਬਹੁਤਾ ਪਤਾ ਨਹੀਂ, ਮੈਂ ਦਿੱਲੀ ਰਹਿਣਾ। ਕਹਿੰਦੇ ਆਪਾਂ ਮਿਲ ਲੈਂਦੇ ਹਾਂ ਜੀ, a meeting can be arranged. ਮੈਂ ਕਿਹਾ ਜੀ ਉਹਦੀ ਲੋੜ ਹੈ ਨਹੀਂ, ਕੀ ਲੋੜ ਆ ਮਿਲਣ ਦੀ? ਜੋ ਤੁਸੀਂ ਕੁਝ ਕਹਿਣਾ ਮੈਨੂੰ ਟੈਲੀਫੋਨ ਤੇ ਦੱਸ ਦਿਓ, ਰਿਕਾਰਡ ਕਰਾ ਦਿਓ ਜਾਂ ਲਿਖ ਕੇ ਭੇਜ ਦਿਓ। ਕਹਿੰਦੇ ਜੀ ਮੈਂ ਆਪਣਾ ਚੰਡੀਗੜ੍ਹ ਵਾਲਾ ਜਿਹੜਾ ਸਾਡਾ ਨੁਮਾਇੰਦਾ ਪੰਚਕੂਲੇ ਇਹਨਾਂ ਦਾ ਦਫ਼ਤਰ ਆ, ਤੇ ਉੱਥੋਂ ਵਾਲੇ ਨੁਮਾਇੰਦੇ ਨੂੰ ਹੁਣੇ ਨੌਕਰੀ ਚੋਂ ਕੱਢਣ ਲੱਗਿਆ। ਤੇ ਮੈਂ ਕਿਹਾ ਜੀ ਜ਼ਰੂਰ ਕੱਢੋ, ਜਿਹੜੇ ਬੰਦੇ ਨੂੰ ਤੁਹਾਨੂੰ ਗੁੰਮਰਾਹ ਕਰਕੇ ਇਹੋ ਜਿਹੇ ਵਿਅਕਤੀ ਨੂੰ ਇਨਾਮ ਦਵਾਤਾ, ਉਹ ਵੀ ਪੰਜਾਬ ਦੇ ਫਾਈਨੈਂਸ ਮਿਨਿਸਟਰ ਤੋਂ, ਤਾਂ ਉਹਨੂੰ ਤਾਂ ਰੱਖਣ ਦੀ ਬਿਲਕੁਲ ਹੀ ਕੋਈ ਵਜ੍ਹਾ ਹੈ ਨਹੀਂ ਗੀ। ਇਹਦੇ ਨਾਲ ਹੋਇਆ ਕਿ ਪੰਜਾਬ ਸਰਕਾਰ ਨੂੰ ਐਮਬੈਰਸਮੈਂਟ ਹੋਏਗੀ ਔਰ ਬਦਨਾਮੀ ਹੋਏਗੀ, ਤੇ ਗੁੰਮਰਾਹ ਕਰਨ ਵਾਲਾ ਇਹਨਾਂ ਦਾ ਪੰਚਕੂਲੇ ਵਾਲਾ ਅਧਿਕਾਰੀ। ਖੈਰ ਅੱਗੇ ਆਉਂਦੇ ਹਾਂ ਜੀ। ਕੁਝ ਇਨਵੈਸਟਰਸ ਜੋ ਕਿ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਰਾਹੀਂ ਇੱਥੇ ਪਲਾਟ ਬੁੱਕ ਕੀਤੇ ਹੋਏ ਹੈ ਕਈ ਸਾਲ ਦੇ, ਪਰ ਮਿਲੇ ਹੈ ਨਹੀਂ। ਉਹਨਾਂ ਨੇ ਪੰਜਾਬ ਦਸਤਾਵੇਜ਼ ਨੂੰ ਦੱਸਿਆ ਕਿ ਏਰੋਪੋਲਿਸ ਦੇ ਵਿੱਚ ਨੌ ਸੌ ਤੋਂ ਉੱਪਰ ਪਲਾਟ ਨੇ, ਇੱਕ ਸੌ ਸੱਠ ਏਕੜ ਤੇ ਫੈਲਿਆ ਹੋਇਆ ਇਹ ਪ੍ਰੋਜੈਕਟ ਹੈ। GMADA ਦਾ ਦੇਣਾ ਇਹਨੇ ਇੱਕ ਸੌ ਕਰੋੜ ਰੁਪਈਆ, ਪੋਲਿਊਸ਼ਨ ਬੋਰਡ ਦਾ ਕਲੀਅਰੈਂਸ ਸਰਟੀਫਿਕੇਟ ਇਹਦੇ ਕੋਲ ਹੈ ਨਹੀਂ। ਤੇ ਫਿਰ ਅੱਗੇ ਕਹਿੰਦੇ ਜੀ ਪਲਾਟ ਵੇਚੀ ਜਾਂਦਾ। ਅਦਾਲਤ ਨੇ ਬਹੁਤ ਸਾਰੇ ਕੇਸਾਂ 'ਚ ਇਹਨੂੰ ਪੀਓ ਡਿਕਲੇਅਰ ਕੀਤਾ ਹੋਇਆ। ਦੋ ਹਜ਼ਾਰ ਸੋਲਾਂ 'ਚ ਇਹਨੂੰ ਤਿੰਨ ਸਾਲ ਦੀ ਕੈਦ ਹੋ ਚੁੱਕੀ ਹੈ। ਆਪਣੇ ਪ੍ਰੋਜੈਕਟ ਦੇ ਅੰਦਰ ਕਿਸੇ ਨੂੰ ਬਿਨਾਂ ਆਗਿਆ ਵੜਨ ਨਹੀਂ ਦਿੰਦਾ, ਬਾਹਰ ਬਾਊਂਸਰ ਖੜੇ ਕੀਤੇ ਆ।
ਬਾਉਂਸਰਾਂ ਨੂੰ ਲੈ ਕੇ ਖੁਦ ਵੀ ਨਾਲ ਚੱਲਦਾ। ਮਰਸੀਡੀਜ਼, ਜਗੁਆਰ ਅਤੇ ਗਲੋਬਸਟਰ ਮਹਿੰਗੀਆਂ ਕਾਰਾਂ 'ਚ ਘੁੰਮਦਾ, ਸਵਾਰੀ ਕਰਦਾ ਹੈ। ਮੋਹਾਲੀ ਪੁਲਿਸ ਨੂੰ ਇਹ ਬੰਦਾ ਹਫਤਾ ਦਿੰਦਾ ਹੈ। ਐਸਐਸਪੀ ਨੂੰ ਦਿੱਤੀਆਂ ਸ਼ਿਕਾਇਤਾਂ ਤੇ ਕੋਈ ਕਾਰਵਾਈ ਕਦੇ ਹੁੰਦੀ ਨਹੀਂ। ਇੱਕ ਨੌਕਰੀ 'ਚੋਂ ਕੱਢਿਆ ਛੋਟਾ ਥਾਣੇਦਾਰ ਇਹਨੇ ਭਰਤੀ ਕੀਤਾ ਦਬਕੇ ਮਾਰਨ ਨੂੰ, ਜਿਹੜੇ ਲੋਕ ਜਾ ਕੇ ਪਲਾਟ ਦੇ ਪੋਜੈਸ਼ਨ ਦੀ ਮੰਗ ਕਰਦੇ ਆ। ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਇਹਦੇ ਨਾਲ ਰਲੀ ਮਿਲੀ ਹੋਈ ਆ। ਐਸੋਸੀਏਸ਼ਨ 'ਚ ਐਂਟਰੀ ਦੀ ਫੀਸ ਰੱਖੀ ਗਈ ਹੈ ਵੀਹ ਹਜ਼ਾਰ ਰੁਪਇਆ। ਦੋ ਹਜ਼ਾਰ ਨੌ ਤੋਂ ਲੋਕਾਂ ਨੂੰ ਪਲਾਟ ਦੇ ਪੋਜੈਸ਼ਨ ਨਹੀਂ ਦਿੱਤੇ ਗਏ, ਪੈਸੇ ਲੈ ਲਿੱਤੇ ਗਏ। ਜੇ ਕੋਈ ਮੰਗੇ ਤਾਂ ਕਹਿ ਦਿੰਦਾ ਕਿ ਚੱਕੋ ਪੈਸੇ, ਆਪਦੇ ਵਿਆਜ ਨਾਲ ਦੇ ਦਿੰਦਾ, ਜਾਓ। ਨਾ GMADA ਕੋਈ ਕਰਦੀ ਹੈ ਕਾਰਵਾਈ, ਨਾ ਮੋਹਾਲੀ ਪੁਲਿਸ ਕਰਦੀ ਹੈ ਕੋਈ ਕਾਰਵਾਈ। ਪੁਰਾਣੇ ਪੋਜੈਸ਼ਨ ਦਿੰਦਾ ਨਹੀਂ, ਨਵੇਂ ਪਲਾਟ ਵੇਚੀ ਜਾਂਦਾ ਨਵੇਂ ਗਾਹਕਾਂ ਨੂੰ। ਰਜਿਸਟਰੀਆਂ ਇਸ ਪਲਾਟਾਂ ਦੀਆਂ, ਯਾਨੀ ਕਿ ਇਸ ਪ੍ਰੋਜੈਕਟ ਦੇ ਪਲਾਟਾਂ ਦੀਆਂ ਹੋ ਗਈਆਂ ਨੇ ਬੰਦ, ਕਿਉਂਕਿ ਸਰਕਾਰ ਦਾ ਦੇਣਾ ਸੌ ਕਰੋੜ। ਪਰਚੀਆਂ ਕੱਟ ਕੇ ਫਿਰ ਵੀ ਪਲਾਟ ਵੇਚੀ ਜਾਂਦਾ ਔਰ ਲੋਕ ਮੂਰਖ ਬਣੇ ਖਰੀਦੀ ਜਾਂਦੇ ਆ, ਕਿਉਂਕਿ ਇਸ਼ਤਿਹਾਰ ਬਾਹਲਾ ਦਿੰਦਾ, ਵੈਬਸਾਈਟ ਤੇ ਲਿਖਿਆ ਬਹੁਤ ਕੁਝ ਹੈ ਤੇ ਨਾਲੇ ਫਿਰ ਵਿੱਤ ਮੰਤਰੀ ਇਹਨੂੰ ਦਿੰਦਾ ਇਨਾਮ, ਲੋਕੀ ਫਿਰ ਜਾਂਦੇ ਹੋ ਗੁੰਮਰਾਹ। ਕਈ ਕੰਪਨੀਆਂ ਨੂੰ ਇਹਨੇ ਪਾਰਟਨਰ ਬਣਾਇਆ, ਕਈ ਛੱਡ ਗਈਆਂ, ਹੁਣ ਇਕੱਲਾ ਹੀ ਹੈ। ਹਰ ਡੀਲਰ ਜਿਸ ਨੇ ਇਸ ਪ੍ਰੋਜੈਕਟ ਨਾਲ ਡੀਲ ਕੀਤਾ, ਇਹਦਾ ਮਾਲ ਵੇਚਿਆ, ਉਹ ਇਸ ਵਿਅਕਤੀ ਨੂੰ ਕਹਿੰਦਾ ਬਹੁਤ ਹੀ ਮਾੜਾ, ਨੀਅਤ ਬੇਈਮਾਨ ਹੈ। ਇਹ ਲੋਕਾਂ ਨੇ ਕਿਹਾ ਠੱਗ ਵਿਅਕਤੀ ਹੈ। ਤੇ ਫਿਰ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਨੂੰ ਗੁੰਮਰਾਹ ਕਰਕੇ ਅਵਾਰਡ ਲੈ ਗਿਆ ਲੱਗਦਾ ਹੈ। ਪਬਲਿਸਿਟੀ ਇਸ ਗੱਲ ਦੀ ਕੀਤੀ ਜਾ ਰਹੀ ਆ ਕਿ ਐਫ ਐਮ ਨੇ ਮੈਨੂੰ ਇਨਾਮ ਦਿੱਤਾ ਐਜ਼ ਬੈਸਟ ਪ੍ਰੋਜੈਕਟ ਪ੍ਰਮੋਟਰ। ਹੁਣ ਪਤਾ ਨਹੀਂ ਕਿ ਚੀਮਾ ਸਾਹਿਬ ਗੁੰਮਰਾਹ ਹੋ ਗਏ ਜਾਂ ਫਿਰ ਉਹ ਖੁਦ ਖੁਸ਼ੀ-ਖੁਸ਼ੀ ਗੁੰਮਰਾਹ ਹੋ ਗਏ, ਇਹਦੇ ਬਾਰੇ ਸਾਨੂੰ ਕੋਈ ਗਿਆਨ ਹੈ ਨਹੀਂ। punjabdastavez ਨੇ GMADA ਦੇ ਵੱਡੇ ਅਫਸਰਾਂ ਤੋਂ ਜਾਣਕਾਰੀ ਪ੍ਰਾਪਤ ਕਰਨ ਤੋਂ ਬਾਅਦ ਐਰੋਪੋਲਿਸ ਦੇ ਸੇਲਜ਼ ਮੈਨੇਜਰ ਐਮ ਐਸ ਕੋਹਲੀ ਨਾਲ ਸੰਪਰਕ ਕੀਤਾ, ਕਿਉਂਕਿ ਇਹਦਾ ਪ੍ਰਮੋਟਰ ਤਜਿੰਦਰ ਭਾਟੀਆ ਆਪਣਾ ਨੰਬਰ ਕਿਸੇ ਨੂੰ ਦਿੰਦਾ ਨਹੀਂ। ਸਾਨੂੰ ਪਤਾ ਲੱਗਿਆ ਪਿਛਲੇ ਡੂਢ ਸਾਲ 'ਚ ਇਹਨੇ ਅੱਠ ਨੰਬਰ ਬਦਲੇ ਆ। ਗਿਆਰਾਂ ਸਵਾਲ ਅਸੀਂ ਕੋਹਲੀ ਨੂੰ ਭੇਜੇ। ਇਹ ਸਵਾਲ ਸਭ ਉਹੀ ਸੀ ਜਿਹੜੀਆਂ ਗੱਲਾਂ ਤੁਹਾਨੂੰ ਮੈਂ ਪਹਿਲਾਂ ਦੱਸੀਆਂ। ਫਿਰ ਵੀ ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਇਹ ਸਕਰੀਨ ਸ਼ਾਟ ਸਵਾਲਾਂ ਦਾ ਤੁਹਾਨੂੰ ਦਿਖਾ ਦੇ। ਕਿਸੇ ਵੀ ਸਵਾਲ ਦਾ ਜਵਾਬ ਨਹੀਂ ਆਇਆ, ਪਰ ਘੰਟੇ ਕੁ ਬਾਅਦ ਫੋਨ ਸੇਲਜ਼ ਮੈਨੇਜਰ ਕੋਹਲੀ ਦਾ ਆਇਆ। ਕਹਿੰਦਾ ਜੀ ਸਾਡੇ ਜਿਹੜੇ ਹੈਗੇ ਆ ਪ੍ਰਦੀਪ ਕੁਮਾਰ ਜੀ, ਜਿਹੜੇ ਪ੍ਰੈਸ ਨੂੰ ਦੇਖਦੇ ਆ, ਕਹਿੰਦੇ ਪ੍ਰੈਸ ਨੂੰ ਦੇਖਦੇ ਆ ਉਹ, ਉਹ ਤੁਹਾਡੇ ਨਾਲ ਸੰਪਰਕ ਕਰਨਗੇ ਜਾਂ ਆਹ ਨੰਬਰ ਤੁਹਾਨੂੰ ਭੇਜਤਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਲਓ। ਅਸੀਂ ਉਹਨਾਂ ਨੂੰ ਆਪਣੇ ਸਵਾਲ ਪ੍ਰਦੀਪ ਨੂੰ ਵੀ ਭੇਜਤੇ ਤੇ ਇੰਤਜ਼ਾਰ ਕੀਤਾ। ਲਓ ਜੀ, ਦੋ ਘੰਟਿਆਂ ਬਾਅਦ ਪ੍ਰਦੀਪ ਦਾ ਟੈਲੀਫੋਨ ਆ ਗਿਆ। ਕਹਿੰਦਾ ਦੱਸੋ ਕੀ ਪੁੱਛਣਾ? ਮੈਂ ਕਿਹਾ ਜੀ ਪੁੱਛਣਾ ਜੋ ਹੈ ਉਹ ਮੈਂ ਤੁਹਾਨੂੰ ਲਿਖ ਕੇ ਭੇਜਤਾ, ਗਿਆਰਾਂ ਸਵਾਲ, ਤੁਸੀਂ ਜਵਾਬ ਲਿਖਤੀ ਦੇ ਦਿਓ ਸ਼ਾਮ ਦੇ ਚਾਰ ਵਜੇ ਤੱਕ, ਲੇਟ ਹੋਇਓ ਨਾ। ਪ੍ਰਦੀਪ ਜੀ ਕਹਿੰਦੇ ਆਪਾਂ ਮਿਲ ਕੇ ਗੱਲ ਕਰਦੇ ਹਾਂ, ਬਹਿ ਕੇ ਜ਼ਿਆਦਾ ਚੰਗੀ ਗੱਲ ਹੋ ਜਾਂਦੀ ਹੈ। ਮੈਂ ਜੇ ਐਡੀ ਗੱਲ ਹੈ ਫਿਰ ਵੀਡੀਓ ਕਾਲ ਕਰ ਲਓ, ਮੈਂ ਮਿਲ ਕੇ ਤੁਹਾਡੇ ਨਾਲ ਗੱਲ ਨਹੀਂ ਕਰਨੀ, ਟੈਲੀਫੋਨ 'ਤੇ ਕਰਨੀ ਹੈ। ਫਿਰ ਉਦੋਂ ਬਾਅਦ ਕਹਿੰਦੇ ਠੀਕ ਹੈ ਜੀ, ਤੇ ਫਿਰ ਬਸ ਉਦੋਂ ਬਾਅਦ ਜਵਾਬ ਇਹਦਾ ਆਇਆ ਨਹੀਂ ਬੰਦੇ ਦਾ, ਜਿਹਨੂੰ ਕਹਿੰਦੇ ਆ ਪ੍ਰਦੀਪ ਕੁਮਾਰ, ਉਹ ਪ੍ਰੈਸ ਨੂੰ ਦੇਖਦਾ। ਲਓ ਜੀ, ਦੇਖ ਲਿਆ ਪ੍ਰੈਸ ਨੂੰ। ਫਿਰ ਅੱਗੇ ਆਉਂਦੇ ਹਾਂ ਜੀ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਡੀ ਐਸ ਠਕਰਾਲ ਨਾਲ ਅਸੀਂ ਸੰਪਰਕ ਕੀਤਾ ਸੀ, ਸਵਾਲ ਇੱਕ ਭੇਜਿਆ ਸੀ, ਉਹਨਾਂ ਦਾ ਸ਼ਾਮ ਜੇ ਨੂੰ ਫੋਨ ਆ ਗਿਆ, ਲੰਬੀ ਗੱਲਬਾਤ ਹੋਈ। ਕਹਿੰਦੇ ਜੀ ਮੈਂ ਤਾਂ ਆਪ ਪੱਤਰਕਾਰ ਰਿਹਾ, ਮੈਂ ਜਲੰਧਰ ਦੇ ਅਖਬਾਰਾਂ ਨਾਲ ਤੇ ਦਿੱਲੀ ਦੇ ਕੁਝ ਮੈਗਜ਼ੀਨਸ ਦੇ ਨਾਲ ਕੰਟਰੀਬਿਊਟ ਕਰਦਾ ਰਿਹਾ, ਮੈਂ ਟ੍ਰਿਬਿਊਨ 'ਚ ਵੀ ਲਿਖਦਾ ਰਿਹਾ ਜਦੋਂ ਹਲਵਾਰਵੀ ਸਾਹਿਬ ਐਡੀਟਰ ਹੁੰਦੇ ਸੀ, ਤੇ ਹੋਰ ਕਈ ਨਾਂ ਲਏ ਫਲਾਣੇ ਫਲਾਣੇ, ਮੇਰੇ ਸਭ ਵਾਕਫ ਨੇ, ਦੋਸਤ ਨੇ, ਖੈਰ ਉਹਨਾਂ ਨੂੰ ਮੈਂ ਵੀ ਜਾਣਦਾ। ਅੱਗੇ ਆਉਂਦੇ ਹਾਂ ਜੀ, ਜਦੋਂ ਮੁੱਦੇ ਦੀ ਗੱਲ ਤੇ ਆਏ, ਕਹਿੰਦੇ ਜੀ ਐਸੋਸੀਏਸ਼ਨ ਦੀ ਮੈਂਬਰ ਠੀਕ ਹੈ, ਅਸੀਂ ਵੀਹ ਹਜ਼ਾਰ ਰੁਪਇਆ ਰੱਖੀ ਹੋਈ ਹੈ ਕਿਉਂਕਿ ਪ੍ਰਤੀ ਸਾਲ ਦੋ ਹਜ਼ਾਰ ਰੁਪਇਆ ਲੈਂਦੇ ਹਾਂ, ਤੇ ਪ੍ਰੋਜੈਕਟ ਸ਼ੁਰੂ ਹੋਇਆ ਦੋ ਹਜ਼ਾਰ ਨੌ ਤੋਂ ਤੇ ਮੈਂਬਰਸ਼ਿਪ ਚੱਲੀ ਆ ਬਾਅਦ 'ਚ, ਐਸੋਸੀਏਸ਼ਨ ਬਾਅਦ 'ਚ ਬਣੀ, ਦਸ ਕੁ ਸਾਲ ਹੋਏ ਐਸੋਸੀਏਸ਼ਨ ਬਣੀ ਨੂੰ। ਫਿਰ ਜਿਹੜਾ ਬੰਦਾ ਹੁਣ ਉਹਦੇ ਵਿੱਚ ਦਾਖਲ ਹੋਊਗਾ ਤੇ ਉਹ ਪਿਛਲੇ ਸਾਲਾਂ ਦੇ ਪੈਸੇ ਵੀ ਦੇਊਗਾ। ਖੈਰ ਇਸ ਕਿਸਮ ਦਾ ਇਹਨਾਂ ਦਾ ਨਿਵੇਕਲਾ ਜਿਹਾ ਕਾਨੂੰਨ ਇਸ ਐਸੋਸੀਏਸ਼ਨ ਨੇ ਬਣਾਇਆ ਕਿ ਜਿਹੜਾ ਪਲਾਟ ਹੋਲਡਰ ਹੋਊਗਾ ਆਪਣੇ ਪੈਸੇ ਇਸ ਪ੍ਰੋਜੈਕਟ ਦੇ ਵਿੱਚ ਫਸਾਊਗਾ, ਜਦੋਂ ਫਸ ਗਿਆ ਫਿਰ ਸਾਡੇ ਕੋਲ ਵੀ ਵੀਹ ਹਜ਼ਾਰ ਰੁਪਏ ਜਮ੍ਹਾਂ ਕਰਾ ਦੇ। ਖੈਰ ਜੀ ਇਹ ਵੀਹ ਹਜ਼ਾਰ ਇਹਨਾਂ ਨੇ ਰੱਖਿਆ ਤੇ ਉਹ ਕਹਿੰਦੇ ਰੱਖਿਆ ਜੀ, ਮੰਨਦੇ ਆ। ਅੱਗੇ ਅਸੀਂ ਉਹਨਾਂ ਨਾਲ ਗੱਲਬਾਤ ਜਦੋਂ ਕੀਤੀ, ਕਹਿੰਦੇ ਜੀ ਭਾਟੀਆ ਹੁਣ ਸੀਰੀਅਸ ਹੈ, ਮਨਜ਼ੂਰੀਆਂ ਕੁਛ ਆ ਗਈਆਂ ਨੇ, ਕੁਛ ਆ ਜਾਣੀਆਂ ਨੇ, ਸੌ ਕਰੋੜ ਨਹੀਂ, ਇਹਨੇ ਅਠਤਾਲੀ ਕਰੋੜ ਰੁਪਈਆ GMADA ਨੂੰ ਦੇਣਾ। ਅਸੀਂ ਪ੍ਰੋਜੈਕਟ ਲਈ ਸਾਰੇ ਅਫਸਰਾਂ ਨੂੰ ਮਿਲੇ, ਹੇਠਾਂ ਤੋਂ ਲੈ ਕੇ ਉੱਤੇ ਤਾਈਂ ਬੜੀ ਭੱਜ ਨੱਠ ਕੀਤੀ। ਅਸੀਂ ਪੂਡਾ ਦੀ ਅਪਨੀਤ ਕੌਰ ਨੂੰ ਮਿਲੇ ਤੇ ਫਿਰ ਸਾਰਾ ਕੁਛ ਕੀਤਾ। ਬੜੀਆਂ ਖਬਰਾਂ ਇਹਦੀਆਂ ਪਹਿਲਾਂ ਛਪ ਚੁੱਕੀਆਂ ਨੇ, ਹੁਣ ਤੁਹਾਡੀ ਖਬਰ ਜੇ ਛਪ ਜੂ ਕੋਈ ਫਰਕ ਪੈਣਾ ਨਹੀਂ। ਮੈਂ ਠਕਰਾਲ ਸਾਹਿਬ ਨੂੰ ਕਿਹਾ, ਠਕਰਾਲ ਸਾਹਿਬ ਤੁਸੀਂ ਤਜਿੰਦਰ ਭਾਟੀਏ ਦੇ ਐਡਵੋਕੇਟ ਹੋ, ਤੁਸੀਂ ਦਫ਼ਤਰਾਂ 'ਚ ਧੱਕੇ ਕਿਉਂ ਖਾਧੇ, ਤੁਸੀਂ ਵੱਡੇ ਛੋਟੇ ਅਫਸਰਾਂ ਨੂੰ ਜਾ ਕੇ ਕਿਉਂ ਮਿਲੇ, ਤੁਸੀਂ ਤਾਂ ਸਾਰੀ ਪੇਮੈਂਟ ਕੀਤੀ ਆ, ਦੋ ਹਜ਼ਾਰ ਨੌ ਤੋਂ ਤੁਸੀਂ ਇੰਸਟਾਲਮੈਂਟਾਂ ਦੇ ਰਹੇ ਹੋ ਤੇ ਹੁਣ ਦੋ ਹਜ਼ਾਰ ਚੌਵੀ ਆ ਗਿਆ, ਪਲਾਟ ਦਾ ਪੋਜੈਸ਼ਨ ਤੁਹਾਨੂੰ ਮਿਲਿਆ ਨਹੀਂ। ਜੇ ਗੇੜੇ ਮਾਰਨ ਦੀ ਲੋੜ ਆ ਦਫ਼ਤਰਾਂ 'ਚ ਤਾਂ ਫਿਰ ਪ੍ਰਮੋਟਰ ਮਾਰੇ, ਤੁਸੀਂ ਆਪਦੇ ਪੈਸੇ ਦਿੱਤੇ ਆ, ਤੁਹਾਨੂੰ ਤੁਹਾਡੀ ਚੀਜ਼ ਤੁਹਾਡੇ ਘਰੇ ਮਿਲਣੀ ਚਾਹੀਦੀ ਆ।
ਤੇ ਅੱਗੇ ਤੁਸੀਂ ਕਹਿੰਦੇ ਹੋ GMADA ਦੇ ਜਿਹੜੇ ਪੈਸੇ ਦੇਣੇ ਆ ਉਹ ਅੜਤਾਲੀ ਕਰੋੜ ਹੈ। ਮੈਂ ਕਿਹਾ ਜਿਹੜੇ ਬੰਦੇ ਨੇ ਦੇਣੇ ਆ ਉਹ ਤਾਂ ਜਵਾਬ ਦਿੰਦਾ ਨਹੀਂ ਕਿ ਮੈਂ ਕਿੰਨੇ ਦੇਣੇ ਆ। GMADA ਵਾਲੇ ਕਹਿੰਦੇ ਸਾਡੇ ਸੌ ਕਰੋੜ ਦੇਣੇ ਆ, ਤੁਸੀਂ ਫੇਰ ਕਹੀ ਜਾਂਦੇ ਹੋ, ਘਟਾਈ ਜਾਂਦੇ ਹੋ ਵੀ ਇਹਨੇ ਤਾਂ ਅੜਤਾਲੀ ਦੇਣੇ ਆ। ਪ੍ਰਮੋਟਰ ਤਾਂ ਜਵਾਬ ਦੇ ਨਹੀਂ ਰਿਹਾ, ਤੁਸੀਂ ਪ੍ਰਮੋਟਰ ਦੇ ਗਾਂਹ ਅੱਗੇ ਹੋ ਕੇ ਵਕੀਲ ਬਣ ਕੇ ਅੜਤਾਲੀ ਕਰੋੜ ਕਹੀ ਜਾਂਦੇ ਹੋ। ਜਦੋਂ ਉਸਨੇ ਜਵਾਬ ਹੀ ਨਹੀਂ ਦੇਣਾ ਫਿਰ ਤਾਂ ਭਾਵੇਂ ਅਸੀਂ ਚਾਰ ਸੌ ਕਰੋੜ ਕਹਿ ਦਈਏ। ਫਿਰ ਠੁਕਰਾਲ ਸਾਹਿਬ ਨੇ ਕਿਹਾ ਨਹੀਂ, ਹੁਣ ਤਾਂ ਪੀਓ ਵਾਲਾ ਵੀ ਮਾਮਲਾ ਇਹਨੇ ਸੁਲਝਾ ਲਿਆ, ਯਾਨੀ ਕਿ ਪੀਓ ਵਾਲੀ ਤੁਹਾਡੀ ਜਾਣਕਾਰੀ ਵੀ ਗਲਤ ਆ। ਮੈਂ ਕਿਹਾ ਠੀਕ ਹੈ, ਫਿਰ ਜੇ ਉਹਨੇ ਸੁਲਝਾ ਲਿਆ ਤਾਂ ਫਿਰ ਬੋਲੇ। ਸਾਡੇ ਕੋਲ ਤਾਂ ਉਹ ਆਦੇਸ਼ ਹੈ ਜਿਹੜਾ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਜਿਹਦੇ ਵਿੱਚ ਸਾਫ਼ ਲਿਖਿਆ ਕਿ ਪ੍ਰੋਕਲੇਮਡ ਅਫੈਂਡਰ ਹੈ। ਜੇ ਪ੍ਰੋਕਲੇਮਡ ਅਫੈਂਡਰ ਨਹੀਂ ਰਿਹਾ ਫਿਰ ਉਹਦਾ ਵੀ ਕੋਈ ਆਦੇਸ਼ ਆਉਣਾ ਚਾਹੀਦਾ, ਉਹ ਸਾਨੂੰ ਭੇਜ ਦਿੰਦਾ। ਜਦੋਂ ਅਸੀਂ ਪੁੱਛਿਆ ਸੀ ਵੀ ਤੂੰ ਹੈਗਾ ਪੀਓ, ਤਾਂ ਕਹਿ ਦਿੰਦਾ ਜੀ ਇਹ ਮੇਰਾ ਤਾਂ ਕਲੀਅਰ ਹੋ ਗਿਆ, ਆਹ ਵੇਖੋ ਅਦਾਲਤ ਨੇ ਕਲੀਅਰ ਕਰਤਾ, ਇਹੋ ਜਿਹੀ ਤਾਂ ਗੱਲ ਹੈ ਨਹੀਂ। ਮੈਂ ਬੜਾ ਸਮਝਾਉਣਾ ਜੀ ਇਹਨੂੰ ਬੰਦੇ ਨੂੰ, ਕਹਿੰਦਾ ਠੁਕਰਾਲ ਸਾਹਿਬ ਕਹਿੰਦੇ ਆ ਬਹੁਤ ਸਮਝਾਉਣਾ, ਤੂੰ ਗੁੱਸਾ ਘੱਟ ਕਰਿਆ ਕਰ। ਫਿਰ ਅੱਗੇ ਮੈਨੂੰ ਕਹਿੰਦੇ ਜੀ ਤਗੜ ਸਾਹਿਬ ਤੁਹਾਡੀ ਮੀਟਿੰਗ ਕਰਾ ਦਈਏ ਭਾਟੀਏ ਨਾਲ, ਜਾਂ ਫਿਰ ਐਂ ਕਰੋ ਸਾਡੇ ਪ੍ਰਧਾਨ ਨਾਲ ਮਿਲ ਲਓ, ਐਸੋਸੀਏਸ਼ਨ ਦਾ ਵਰਸ਼ਨ ਲੈ ਲਓ। ਮੈਂ ਕਿਹਾ ਜੀ ਐਸੋਸੀਏਸ਼ਨ ਨਾਲ ਤਾਂ ਕੋਈ ਰੌਲਾ ਹੀ ਨਹੀਂ, ਰੌਲਾ ਤਾਂ ਪ੍ਰਮੋਟਰ ਨਾਲ, ਤੁਹਾਡੀ ਵਰਸ਼ਨ ਕਾਹਦੇ ਲਈ ਲੈਣੀ ਆ, ਤੁਹਾਡੀ ਬਣਦੀ ਕੋਈ ਨਹੀਂ, ਤੁਸੀਂ ਫੇਰ ਵੀ ਦੇਈ ਜਾਂਦੇ ਹੋ, ਤੁਹਾਡੀ ਲੈ ਵੀ ਲਈ ਅਸੀਂ ਵਰਸ਼ਨ ਐਡ ਵੀ ਕਰ ਲਈ। punjabdastavez ਨੇ ਤਜਿੰਦਰ ਭਾਟੀਆ ਤੇ ਇੱਕ ਰਿਐਲਿਟੀ ਚੈੱਕ ਕੀਤਾ। ਸਕਰੀਨ ਤੇ ਦੇਖੋ, ਇਹ ਤੁਹਾਨੂੰ ਦਿਖੇਗੀ ਇੱਕ ਮਰਸਡੀਜ਼ ਕਾਰ ਵੀਹ ਮਾਰਚ ਨੂੰ ਉਹਦੇ ਦਫ਼ਤਰ ਦੇ ਬਾਹਰ ਖੜੀ, ਪਲਾਟ ਨੰਬਰ ਇੱਕ ਸੌ ਛਪੰਜਾ ਸੀ, ਸੈਕਟਰ ਬਿਆਸੀ, ਇੰਡਸਟਰੀਅਲ ਏਰੀਆ, ਮੋਹਾਲੀ। ਤੇ ਇਹਦੇ ਕੋਲ ਕਾਰਾਂ ਜਿਵੇਂ ਮੈਂ ਦੱਸਿਆ ਤਿੰਨ ਆ, ਜਗੁਆਰ, ਗਲਾਬਸਟਰ ਤੇ ਮਰਸਡੀਜ਼, ਬਦਲ ਬਦਲ ਕੇ ਆਉਂਦਾ। ਤੇ ਮਰਸਡੀਜ਼ ਦਾ ਨੰਬਰ ਗੱਡੀ ਦਾ ਹੈਗਾ C H zero one C B three six seven zero। ਇਹ ਦਫ਼ਤਰ ਦੇ ਬਾਹਰ ਖੜੀ ਹੈ, ਦਫ਼ਤਰ ਦਾ ਟੌਪ ਫਲੋਰ ਤੇ ਆ, ਸੀ ਪਲਾਟ ਨੰਬਰ ਸੀ ਇੱਕ ਪੰਜ ਛੇ। ਤੇ ਨਾਲ ਜਦੋਂ ਅਸੀਂ ਫਿਰ ਹੋਰ ਘੋਖ ਕੀਤੀ ਆਇਆ ਜਿਹੜਾ ਵੀਹ ਤਰੀਕ ਮਾਰਚ ਨੂੰ ਇਹਦੇ ਦੋ ਖੜੇ ਸੀ ਬਾਊਂਸਰ, ਬਾਊਂਸਰ ਖੜੇ ਸੀ ਬਾਹਰ। ਕਦੇ ਕਦੇ ਇੱਕ ਹੁੰਦਾ, ਕਦੇ ਕਦੇ ਦੋ ਹੁੰਦੇ ਆ, ਬਹੁਤੇ ਦਿਨ ਦੋ ਹੀ ਹੁੰਦੇ ਆ, ਕਦੇ ਇੱਕ ਅੱਧਾ ਬਿਮਾਰ ਠਮਾਰ ਹੁੰਦਾ ਹੋਣਾ, ਫਿਰ ਇੱਕ ਹੁੰਦਾ, ਕੱਲਾ ਨਹੀਂ ਆਉਂਦਾ ਦਫ਼ਤਰ, ਡਰ ਕਾਹਦਾ। ਖੈਰ ਆਪਣਾ ਨੰਬਰ ਕਿਸੇ ਨੂੰ ਇਹ ਫੋਨ ਦਾ ਦਿੰਦਾ ਨਹੀਂ। ਤੇ ਦੇਖੋ ਮੋਹਾਲੀ ਪੁਲੀਸ ਜਿਸ ਦੇ ਮੁਖੀ ਐਸਐਸਪੀ ਸੰਦੀਪ ਗਰਗ ਸਾਹਿਬ ਆਈਪੀਐਸ ਨੇ, ਉਹਨਾਂ ਦੀ ਪੁਲਿਸ ਨੂੰ ਭਾਟੀਆ ਦਿਖਦਾ ਨਹੀਂ, ਲੱਭਦਾ ਨਹੀਂ। ਉਹ ਪੀਓ ਹੋਣ ਦੇ ਬਾਵਜੂਦ ਸੈਰਾਂ ਸਪਾਟੇ ਕਰਦਾ ਲੰਮੀਆਂ ਵੱਡੀਆਂ ਮਹਿੰਗੀਆਂ ਕਾਰਾਂ 'ਚ।
ਤੇ ਅਫਸਰ ਤੇ ਪੁਲਿਸ ਮੋਹਾਲੀ ਦੀ ਬੈਠੀ ਹੈ ਘਰੋਂ ਘਰੀ, ਜਾਂ ਕਹੋ ਬਾਉਂਸਰਾਂ ਤੋਂ ਡਰਦੀ ਹੈ, ਕਿਤੇ ਕਹਿੰਦੇ ਵੀ ਸਾਡੀਆਂ ਹੱਡੀਆਂ ਨਾ ਤੋੜ ਦੇਣ ਬਾਉਂਸਰ ਭਾਟੀਏ ਦੇ, ਮੋਹਾਲੀ ਪੁਲਿਸ ਕਿਤੇ ਵਿਚਾਰੇ ਸੋਚਦੇ ਹੋਣ। ਇਸ ਕਿਸਮ ਦੀ ਭਾਵਨਾ ਵੀ ਮਨ 'ਚ ਆ ਜਾਂਦੀ ਹੈ। ਜੇ ਇਹੋ ਜਿਹੀ ਗੱਲ ਨਾ ਹੋਵੇ ਤਾਂ ਫਿਰ ਇੱਕ ਪੀਓ ਜਿਹੜਾ ਅਦਾਲਤ ਵੱਲੋਂ ਡਿਕਲੇਅਰ ਕੀਤਾ ਜਾ ਗਿਆ, ਉਹਨੂੰ ਫੜਨ 'ਚ ਮੋਹਾਲੀ ਪੁਲਿਸ ਕੁਤਾਹੀ ਕਿਉਂ ਕਰ ਰਹੀ ਹੈ? ਖੈਰ, ਇਹਦੇ ਅਰਥ ਤੁਸੀਂ ਆਪ ਜਾਣ ਲਓ। ਇਨਵੈਸਟਰ ਤਾਂ ਕਹਿੰਦੇ ਆ ਇਹ ਬੰਦਾ ਹਫਤਾ ਦਿੰਦਾ। ਅਸੀਂ ਸੰਪਰਕ ਕੀਤਾ ਫਾਈਨੈਂਸ ਮਿਨਿਸਟਰ ਹਰਪਾਲ ਚੀਮੇ ਦੇ ਨਾਲ, ਉਹਨਾਂ ਦੇ ਫੋਨ ਨੰਬਰ ਤੇ ਭੇਜਿਆ ਮੈਸੇਜ, ਤੁਸੀਂ ਸਕਰੀਨ ਤੇ ਦੇਖੋ, ਜਵਾਬ ਨਹੀਂ ਆਇਆ। ਫਿਰ ਅਸੀਂ ਅਗਲੇ ਦਿਨ ਉਹਨਾਂ ਦੇ ਪੀਏ ਮਲਕੀਤ ਸਿੰਘ ਨੂੰ ਫੋਨ ਕੀਤਾ, ਉਹਨਾਂ ਗੱਲ ਕੀਤੀ, ਉਹਨੂੰ ਕਿਹਾ ਭਾਈ ਆਪਣਾ WhatsApp account ਖੋਲ ਤੇ ਆ ਮੈਸੇਜ ਪੜ੍ਹ, ਤੇ ਮੈਸੇਜ ਚੀਮਾ ਸਾਹਿਬ ਨੂੰ ਪੜ੍ਹਾ ਕੇ ਜੇ ਉਹ ਜਵਾਬ ਦੇਣਾ ਚਾਹੁੰਦੇ ਆ ਤਾਂ ਦੇ ਦੇਣ। ਜਿਹੜੀ ਜਿਹੜੀ ਗੱਲਬਾਤ ਸਾਡੇ ਕੋਲ ਹੈਗੀ ਆ, ਫੋਟੋ ਹੈਗੀ ਆ, ਉਹ ਸਾਰੀ ਤਾਂ ਅਸੀਂ ਵਿਖਾਈ ਦੇਣੀ ਹੈ ਲੋਕਾਂ ਨੂੰ। ਜਨਤਾ ਦੇ ਦਰਬਾਰ ਦੇ ਵਿੱਚ ਅਸੀਂ ਇਹ ਸੱਚਾਈ, ਇਹ ਕੁਤਾਹੀ ਫਾਈਨੈਂਸ ਮਿਨਿਸਟਰ ਦੀ ਰੱਖ ਦੇਣੀ ਆ, ਫਿਰ ਜਨਤਾ ਖੁਦ ਫੈਸਲਾ ਕਰੇਗੀ। ਖੈਰ ਜੀ, ਉਦੋਂ ਬਾਅਦ ਮਲਕੀਤ ਦੇ ਮੈਸੇਜ ਦਾ ਵੀ ਇੱਕ ਦਿਨ ਪੂਰਾ ਉਡੀਕਿਆ, ਕੋਈ ਮੈਸੇਜ ਮਲਕੀਤ ਦਾ ਆਇਆ ਨਹੀਂ। ਫਿਰ ਦੂਜੀ ਵਾਰੀ ਮੈਂ ਉਹਨੂੰ ਟੈਲੀਫੋਨ ਕੀਤਾ ਨਹੀਂ। ਮੈਂ ਇਸ ਨਤੀਜੇ ਤੇ ਹੁਣ ਪੱਕਾ ਹੀ ਪਹੁੰਚਦਾ ਜਾ ਰਿਹਾ ਕਿ ਮੋਹਾਲੀ ਟਰਾਈ ਸਿਟੀ ਦੇ ਵਿੱਚ, ਜਿਹਦੇ ਵਿੱਚ ਜ਼ੀਰਕਪੁਰ ਵੀ ਆਉਂਦਾ, ਖਰੜ ਵੀ ਆਉਂਦਾ, ਮੋਹਾਲੀ ਖਾਸ ਵੀ ਆਉਂਦਾ, ਡੇਰਾਬੱਸੀ ਵੀ ਆਉਂਦਾ, ਇਹਦੇ ਵਿੱਚ ਬਿਲਡਰਾਂ ਨੇ, ਕੋਲੋਨਾਈਜ਼ਰਾਂ ਨੇ ਪਾਈ ਹੋਈ ਆ ਲੁੱਟ। ਸਰਕਾਰੀ ਖਜ਼ਾਨੇ ਦੀ ਲੁੱਟ ਹੋ ਰਹੀ ਆ, ਨਾਲੇ ਲੁੱਟ ਹੋ ਰਹੀ ਆ ਲੋਕਾਂ ਦੀ, ਇਨਵੈਸਟਰਸ ਦੀ, ਜਿਹੜੇ ਸਾਰੀ ਜ਼ਿੰਦਗੀ ਨੌਕਰੀ ਕਰਕੇ ਘਰ ਬਣਾਉਣਾ ਚਾਹੁੰਦੇ ਆ ਜਾਂ ਕੋਈ ਆਪਣੀ ਪ੍ਰਾਪਰਟੀ ਵੇਚ ਕੇ ਛੋਟਾ ਮੋਟਾ ਯੂਨਿਟ ਮੋਹਾਲੀ ਦੇ ਵਿੱਚ I T sector ਦੇ ਵਿੱਚ ਖੋਲ੍ਹਣਾ ਚਾਹੁੰਦਾ, ਉਹਦੇ ਕੱਪੜੇ ਲੁਹਾ ਲੈਂਦੇ ਆ ਮਾਰਕੀਟ 'ਚ ਆਉਂਦੇ ਸਾਰ ਇਹ ਬਿਲਡਰ ਤੇ ਕੋਲੋਨਾਈਜ਼ਰ। ਪੰਜਾਬ ਸਿਆਂ ਐਵੇਂ ਕਰਜ਼ਈ ਨਹੀਂ ਹੋ ਰਿਹਾ, ਇਹ ਇਹਨਾਂ ਲੋਕਾਂ ਕਰਕੇ ਹੋ ਰਿਹਾ ਜਿਹੜਾ ਖਜ਼ਾਨੇ ਨੂੰ ਲੁੱਟ ਰਹੇ ਨੇ। ਤੇ ਹੋਰ ਕਈ ਇੱਥੇ ਬਿਲਡਰ ਜਿਨ੍ਹਾਂ ਦੇ ਖੁਲਾਸੇ ਆਉਣ ਵਾਲੇ ਦਿਨਾਂ 'ਚ ਹੌਲੀ ਹੌਲੀ ਕਰਦੇ ਜਾਵਾਂਗੇ। ਇੱਕ ਖਬਰ ਸਾਡੇ ਕੋਲ ਹੋਰ ਤਿਆਰ ਜੀ ਤਕਰੀਬਨ ਹੋਈ ਪਈ ਆ, ਥੋੜ੍ਹੀ ਜੀ ਵਰਸ਼ਨ ਲੈਣੀ ਆ, ਉਹ ਵਰਸ਼ਨ ਲੈ ਕੇ ਹੋ ਜੂਗੀ ਬੈਲੈਂਸ। ਆਉਣ ਵਾਲੇ ਕੁਝ ਦਿਨਾਂ 'ਚ ਤੁਹਾਨੂੰ ਪਰੋਸਾਂਗੇ ਤੇ ਜੇ ਰਹੇ ਸਹੀ ਸਲਾਮਤ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਕੁਝ ਤੁਹਾਨੂੰ ਦਰਸ਼ਕੋ ਪਰੋਸ ਕੇ ਦੇਵਾਂਗੇ ਇਸ ਪੰਜਾਬ ਦੇ ਲੁਟੇਰਿਆਂ ਬਾਰੇ। ਇਹਨੂੰ ਮੈਂ ਕਹਿਣਾ the real development stories of Punjab.
ਇਹ ਹੈ ਡਿਵੈਲਪਮੈਂਟ ਖਬਰ, ਜਿੱਥੇ ਇਹੋ ਜਿਹੇ ਐਕਸਪੋਜ਼ੇ ਹੋਵੇ, ਜਿੱਥੇ ਠੱਗਾਂ ਨੂੰ ਬੇਨਕਾਬ ਕੀਤਾ ਗਿਆ ਹੋਵੇ, ਉਹ ਡਿਵੈਲਪਮੈਂਟ ਸਟੋਰੀ ਆ, ਨਾ ਕਿ ਸਰਕਾਰੀ ਪ੍ਰੈਸ ਨੋਟ ਇੱਕ ਡਿਵੈਲਪਮੈਂਟ ਸਟੋਰੀ ਹੁੰਦਾ। ਕਿਉਂਕਿ ਇਹ ਜਿਹੜੇ ਲੋਕ ਨੇ, ਇਹ ਡਿਵੈਲਪਮੈਂਟ ਨੂੰ ਰੋਕਦੇ ਨੇ। ਡਿਵੈਲਪਮੈਂਟ ਹੋਣ ਤੋਂ ਕਿਵੇਂ ਰੁਕਦੀ ਹੈ? ਜਦੋਂ ਖਜ਼ਾਨਾ ਲੁੱਟ ਲਿਆ, ਡਿਵੈਲਪਮੈਂਟ ਕਾਹਦੇ ਨਾਲ ਹੋਊਗੀ? ਜਾਂ ਇਹਨਾਂ ਨੂੰ ਜਦੋਂ ਕੋਈ ਪ੍ਰੋਜੈਕਟ ਸਰਕਾਰ ਨੇ ਠੇਕਾ ਦੇਤਾ, ਉਹਦੇ ਵਿੱਚ ਲੁੱਟ ਕਰ ਲਈ ਤੇ ਉਹ ਕੁਆਲਿਟੀ ਖਰਾਬ ਕਰਤੀ, ਪ੍ਰੋਜੈਕਟ ਖਰਾਬ ਹੋ ਗਿਆ, ਫਿਰ ਡਿਵੈਲਪਮੈਂਟ ਕਾਹਦੀ ਹੋਈ? So in my view, I say these are the real development stories of Punjab, ਜਿਹੜੀਆਂ ਸਾਰੇ ਪੱਤਰਕਾਰਾਂ ਨੂੰ ਠੋਕ ਵਜਾ ਕੇ ਕਰਨੀਆਂ ਚਾਹੀਦੀਆਂ ਨੇ, ਜੇ ਉਹ ਪੰਜਾਬ ਦੇ ਹਿੱਤ ਲਈ ਕੰਮ ਕਰਨਾ ਚਾਹੁੰਦੇ ਨੇ। ਦੋਸਤੋ, ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।